ਮੇਰਾ ਨਾਮ ਜਗਸੀਰ ਸਿੰਘ ਭੰਗੂ ਆ ਜੀ, ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦਾ ਸੂਬਾਈ ਆਗੂ ਆ। ਅਸੀਂ ਵੱਖ-ਵੱਖ ਸਰਕਾਰੀ ਅਦਾਰੇ ਜਿਹੜੇ ਸੇਵਾ ਦੇ ਅਦਾਰੇ ਆ, ਜਿੰਨੇ ਵੀ ਸਸਤੀਆਂ ਸਹੂਲਤਾਂ ਜਿਹੜੇ ਲੋਕਾਂ ਨੂੰ ਦਿੰਦੇ ਆ, ਉਹ ਅਦਾਰਿਆਂ ਦੇ ਵਿੱਚ ਅਸੀਂ ਪਿਛਲੇ ਵੀਹ ਵੀਹ ਪੱਚੀ ਸਾਲ ਜਿਹੜੇ ਆ ਖੜੇ ਆ, ਅਸੀਂ ਲਹਿਰਾ ਥਰਮਲ ਕੰਮ ਤੇ ਸਾਨੂੰ ਬੜਾ ਮੁੱਖ ਮੰਤਰੀ ਆ ਇਹ ਮੰਨ ਲਓ ਵਾਰ ਸਾਨੂੰ ਮੀਟਿੰਗ ਕੀਤੀ ਜੇ ਦਾ ਬਹਾਨਾ ਬਣੇ, ਉਹ ਹਰ ਵਾਰ ਸਾਨੂੰ ਬਰਾਂਗੇ ਵਾਂਗੂ ਮੋੜਦਾ ਰਿਹਾ ਹੈਗਾ। ਜਾਣੀ ਕਿ ਚੰਡੀਗੜ੍ਹ ਤੋਂ ਅਸੀਂ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਚੰਡੀਗੜ੍ਹ ਜਾਂਦੇ ਸੀਗੇ, ਇੱਕੀ ਵਾਰ ਸਾਨੂੰ ਉੱਥੋਂ ਮੋੜਿਆ ਗਿਆ, ਮੀਟਿੰਗ ਨਹੀਂ ਸਾਡੇ ਨਾਲ ਕੀਤੀ। ਜਾਣੀ ਕਿ ਅੱਜ ਸਾਡਾ ਪ੍ਰੋਗਰਾਮ ਲਿਖਿਆ ਹੋਇਆਗਾ ਕਿ ਜਿਹੜਾ ਰਾਮਪੁਰੇ ਆਇਆ ਸੀਗਾ, ਸਮੁੱਚੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਪੰਜਾਬ ਦਾ ਕਾਲੀਆਂ ਝੰਡੀਆਂ ਕੀਤਾ ਜਾ ਰਿਹਾ। ਸਮੁੱਚੇ ਪੰਜਾਬ ਦੇ ਵਿੱਚ ਠੇਕਾ ਆਊਟਸੋਰਸਰ ਤੇ ਇਨਲਿਸਟਮੈਂਟ ਵਿਰੋਧ ਕਰ ਰਹੇ ਆ ਕਾਲੀਆਂ ਝੰਡਿਆਂ ਨਾਲ। ਅੱਜ ਰਾਮਪੁਰੇ ਸਾਨੂੰ ਆਉਣ ਦਾ ਪਤਾ, ਇੱਥੇ ਵੀ ਅਸੀਂ ਵਿਰੋਧ ਕੀਤਾ। ਸਾਡੇ ਬੰਦਿਆਂ ਤੇ ਖਿੱਚ ਧੂਹ ਕਰਕੇ ਪੱਗਾਂ ਲਾਹ ਕੇ ਤੇ ਉਹਨਾਂ ਨੂੰ ਵੀ ਵੱਖ-ਵੱਖ ਥਾਣਿਆਂ ਦੇ ਵਿੱਚੋਂ ਲੈ ਗਏ। ਹੁਣ ਅਸੀਂ ਪਤਾ ਕਰਦੇ ਵੀ ਕਿੱਥੇ ਆ ਉਹ, ਉਸ ਤੋਂ ਬਾਅਦ ਉਹਨਾਂ ਨੂੰ ਛਡਾਉਣ ਵਾਸਤੇ ਪ੍ਰੋਟੈਸਟ ਕਰਾਂਗੇ।
ਕਿੰਨੇ ਜਾਣੇ ਸੀ ਅੱਜ?
ਅੱਜ ਅਸੀਂ ਮਤਲਬ ਸੀਗੇ ਸੌ ਦੇ ਕਰੀਬ ਬੰਦੇ।
ਹੁਣ ਤੁਸੀਂ ਇੱਥੇ ਕਿੰਨੇ ਦਿਨ ਰਹੇ, ਕਿੰਨਿਆਂ ਨੂੰ ਲੈ ਗਏ ਜੀ?
ਉਹ ਕਾਫੀ ਸਾਥੀਆਂ ਨੂੰ ਲੈ ਗਏ ਸਾਡੇ, ਕਾਫੀ ਬੰਦੇ ਦੀਆਂ ਪੱਗਾਂ ਵੀ ਉਤਰ ਗਈਆਂ ਨੇ, ਯਾਨੀ ਕਿ ਵੱਖ-ਵੱਖ ਥਾਣਿਆਂ 'ਚ ਲੈ ਗਏ। ਉਹ ਪਤਾ ਕਰਦੇ, ਸੱਟ ਫੇਟ ਤਾਂ ਨਹੀਂ ਹਜੇ ਪਤਾ, ਉਹ ਬੰਦੇ ਨੂੰ ਮਿਲ ਕੇ ਲੱਗਣਾ ਜੀ।
ਰੈਲੀ ਹੈ, ਰੈਲੀ ਹੈ, ਆ ਰੈਲੀ ਹੈ ਗੱਡੀ ਦੇ ਹੁੰਦੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਹਾਂਜੀ। ਅਸੀਂ ਮੌਜੂਦਾ ਰਾਮਪੁਰਾ ਫੂਲ ਦੇ ਆ।
ਅੱਛਾ, ਤੁਸੀਂ ਨਿਵਾਸੀ ਹਾਂਜੀ।
ਵਪਾਰੀ ਬੰਦੇ ਆ, ਹਾਂਜੀ। ਮੈਂ ਮਾਰਕੀਟ ਦਾ ਪ੍ਰਧਾਨ ਹੈ ਠੀਕ ਹੈ, ਅਸੀਂ ਮੰਗ ਪੱਤਰ ਲੈ ਕੇ ਆਏ ਸੀ।
ਜੀ। ਹਾਂ।
ਸਾਡੇ ਕੋਲੇ ਬਕਾਇਦਾ ਬਲਕਾਰ ਜੀ ਦੇ ਆਫਿਸ ਚੋਂ ਆਇਆ ਸੀ ਕਿ ਤੁਸੀਂ ਉਹਨਾਂ ਦਾ welcome ਕਰਨਾ ਹੈ।
ਜੀ। ਹਾਂ।
ਅਸੀਂ welcome ਕਰਨ ਵਾਸਤੇ ਆਏ ਸੀ।
ਜੀ।
ਆਹ ਮੰਗ ਪੱਤਰ ਦੇ ਵਿੱਚ ਦੱਸੋ ਜੀ, ਕੋਈ ਆਪਾਂ ਗਲਤ ਚੀਜ਼ ਲਿਖੀ ਹੋਈ ਹੈ?
ਜੀ।
ਧੱਕੇ ਮਾਰ ਕੇ ਕੱਢਿਆ ਗਿਆ ਸਾਨੂੰ।
ਕੋਈ ਕੋਈ ਰੋਕਿਆ ਨਹੀਂ, ਕੋਈ ਰੋਕਿਆ ਨਹੀਂ। ਇਹ ਫਾਸਟ ਗੱਡੀ ਹੈ, ਇਹ ਫਾਸਟ ਆਈ ਗੱਡੀ ਹੈ।
ਹਾਂ। ਹਾਂ।
ਜੇਕਰ ਸਾਡੀ ਮੰਡੀ ਤੋਂ ਇੰਨਾ ਡਰ ਹੀ ਲੱਗਦਾ ਸੀ, ਕਿਉਂ ਆਏ ਸੀ ਸਾਡੀ ਮੰਡੀ ਦੇ ਵਿੱਚ?
ਜੀ।
ਕਿਉਂ ਆਏ ਸੀ ਸਾਡੀ ਮੰਡੀ ਦੇ ਵਿੱਚ?
ਜੀ।
ਕਿ ਕਿਸੇ ਦੇ ਉੱਪਰ ਗੱਡੀ ਚੜ੍ਹ ਜਾਂਦੀ ਫੇਰ?
ਜੀ, ਸੋ ਇੱਕ ਵਾਰੀ
ਉਹ ਆਏ ਸਾਡੀ ਮੰਡੀ ਦੇ ਵਿੱਚ ਜੀ, ਆ ਆਏ ਕਿ ਗੱਡੀਆਂ ਭਜਾਉਣ ਵਾਲੀ ਗੱਲ ਹੁੰਦੀ।
ਸੋ ਰਾਮਪੁਰੇ ਦੇ ਵਿੱਚ ਵੱਡਾ ਵਿਰੋਧ ਹੋਇਆਗਾ ਮੁੱਖ ਮੰਤਰੀ ਦੀ ਰੈਲੀ, ਵੱਡਾ ਵਿਰੋਧ ਹੋਇਆਗਾ, ਵੱਡਾ ਵਿਰੋਧ ਹੋਇਆਗਾ, ਵੱਡਾ ਵਿਰੋਧ ਹੋਇਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।